ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ, ਸੁਖਪਾਲ ਸਿੰਘ ਨੰਨੂ ਸਾਬਕਾ ਮੁੱਖ ਸੰਸਦੀ ਸਕੱਤਰ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਸ਼ਾਮਲ। ਸੁਖਬੀਰ ਸਿੰਘ ਬਾਦਲ ਨੇ ਸਰਪਾਉ ਦੇ ਕੇ ਕੀਤਾ ਸਨਮਾਨਿਤ। ਜਨਮੇਜਾ ਸਿੰਘ ਸੇਖੋਂ ਆਦਿ ਉੱਚ ਆਗੂ ਵੀ ਮੌਕੇ ਤੇ ਸਨ ਮੌਜੂਦ। ਸੁਖਪਾਲ ਸਿੰਘ ਨੰਨੂ ਪੁਰਾਣੇ ਸਿਆਸਤਦਾਨ ਹਨ ਅਤੇ ਇੱਕ ਤੋਂ ਵਧੇਰੇ ਵਾਰ ਚੋਣ ਜਿੱਤ ਚੁੱਕਿਆ। ਉਹਨਾਂ ਦੇ ਪਿਤਾ ਵੀ ਇੱਥੋਂ ਚੋਣ ਲੜਦੇ ਰਹੇ ਆ ਅਤੇ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਉਹਨਾਂ ਦੀ ਗੂੜ੍ਹੀ ਸਾਂਝ ਰਹੀ ਹੈ। ਭਾਜਪਾਈ ਦੇ ਪੁੱਤ ਬਣ ਕੇ ਉਹਨਾਂ ਨੇ ਚੋਣ ਮੈਦਾਨ ਵਿੱਚ ਗਰਜੇ ਸੀ। ਸੁਖਪਾਲ ਸਿੰਘ ਨੰਨੂ ਵੀ ਪਹਿਲਾਂ ਭਾਜਪਾਈ, ਫਿਰ ਆਮ ਆਦਮੀ ਪਾਰਟੀ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪੁੱਤ ਬਣ ਕੇ ਹਲਕੇ ਦੇ ਲੋਕਾਂ ਦੀ ਸੇਵਾ ਕਰੇਗਾ। ਨੌਜਵਾਨਾਂ ਦੀ ਧੜਕਣ ਸੁਖਪਾਲ ਸਿੰਘ ਨੰਨੂ ਜਾਣਿਆ ਜਾਂਦਾ ਸੀ, ਜਿਹੜਾ ਹਰ ਦੁੱਖ ਸੁੱਖ 'ਚ ਲੋਕਾਂ ਦੇ ਨਾਲ ਜਾ ਖੜਦਾ ਸੀ ਅਤੇ ਇਸ ਵੇਰ ਵੀ ਆਏ ਹੜ੍ਹਾਂ 'ਚ ਉਸਨੇ ਵੱਡਾ ਯੋਗਦਾਨ ਪਾਇਆ, ਜਿਸ ਦੀਆਂ ਸਰਗਰਮੀਆਂ ਨੂੰ ਦੇਖਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਸੁਖਪਾਲ ਸਿੰਘ ਨੰਨੂ ਨੂੰ ਮੁੜ ਆਪਣੇ ਨਾਲ ਆਪਣੇ ਕਲੇਜੇ ਨਾਲ ਲਾ ਲਿਆ। ਹੁਣ ਫਿਰੋਜ਼ਪੁਰ ਦੀ ਸਿਆਸਤ ਵਿੱਚ ਹੋਵੇਗੀ ਵੱਡੀ ਹਲਚਲ। ਜਿੱਥੇ ਆਮ ਆਦਮੀ ਪਾਰਟੀ ਦੇ ਵੋਟ ਬੈਂਕ ਨੂੰ ਵੱਡਾ ਖੋਰਾ ਲੱਗੇਗਾ, ਉੱਥੇ ਭਾਜਪਾ ਭਾਜਪਾ ਵਰਕਰਾਂ 'ਚ ਵੀ ਖਲਬਲੀ ਮੱਚੀ ਹੋਈ ਹੈ ਤੇ ਵੱਡਾ ਵੋਟ ਬੈਂਕ ਭਾਜਪਾ ਦਾ ਸ਼੍ਰੋਮਣੀ ਅਕਾਲੀ ਦਲ ਵੱਲ ਜਾ ਸਕਦਾ ਹੈ। ਆਓ ਦੇਖਦੇ ਹਾਂ ਹੁਣ ਊਠ ਕੀ ਕਰਵਟ ਲੈਂਦਾ ਹੈ।